ਟਪਈ ਤੋਂ ਬੋਹੜੀ ਸਾਹਿਬ ਰੋਡ ਵੱਲ ਜਾਂਦੀਆਂ ਸਾਰੀਆਂ ਸੜਕਾਂ ਟੁੱਟੀ ਹੋਣ ਕਾਰਨ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਲਾਕਾ ਵਾਸੀ ਕੁਲਦੀਪ ਸਿੰਘ ਹਰੀਪੁਰਾ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਕਈ ਵਾਰ ਅਧਿਕਾਰੀਆਂ ਨੂੰ ਇਸ ਬਾਰੇ ਸ਼ਿਕਾਇਤ ਕਰ ਚੁੱਕੇ ਹਨ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਪਿਛਲੇ ਕਈ ਸਾਲਾਂ ਤੋਂ ਇਹ ਸੜਕ ਟੁੱਟੀ ਹੋਈ ਹੈ, ਜਿਸ ਨਾਲ ਆਏ ਦਿਨ ਹਾਦਸੇ ਹੋ ਰਹੇ ਨੇ। ਉਹਨਾਂ ਮੰਗ ਕੀਤੀ ਕਿ ਬਰਨਾਲਾ ਦੇ ਉੱਤੇ ਇਸ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ, ਨਹੀਂ ਤਾਂ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਵੇਗਾ।
ਇੱਥੇ ਸੜਕਾਂ ਦੀ ਇੰਨੀ ਕੁ ਜ਼ਿਆਦਾ ਯਾਨੀ ਕਿ ਬੁਰੀ ਹਾਲਤ ਆ, ਅੱਜ ਤੱਕ ਇੱਥੇ ਪ੍ਰਸ਼ਾਸਨ ਇਹਨਾਂ ਨੇ, ਸ਼ਾਸਨ ਨੇ ਕੋਈ ਨਹੀਂ ਮਤਲਬ ਇਹ ਦੇਖਿਆ ਚਾਖਿਆ ਔਰ ਲੋਕ ਇੰਨੇ ਪਰੇਸ਼ਾਨ ਆ, ਡਿੱਗਦੇ ਆ, ਢੱਠਦੇ ਆ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹ ਸੁੱਤੀ ਪਈ ਹੈ ਸਰਕਾਰ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਸੜਕਾਂ ਦੇ ਕੀ ਬੁਰੇ ਹਾਲਾਤ ਨੇ। ਬੜੀ ਵਾਰੀ ਇੱਥੇ ਕਹਿ ਚੁੱਕੇ ਆ, ਮਤਲਬ ਕਹਿ ਇਹਨਾਂ ਨੇ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਗੀ। ਪਰੇਸ਼ਾਨੀ ਜੇ ਸੜਕਾਂ ਟੁੱਟੀਆਂ ਪਈਆਂ ਅਜੇ, ਰਸਤੇ 'ਚ ਆਉਂਦਿਆਂ ਜਾਂਦਿਆਂ ਦਿੱਕਤ ਹੈ। ਜਰਾ ਕਿ ਬਾਰਿਸ਼ ਹੋ ਜਾਂਦੀ ਤੇ ਕਿੰਨਾ ਕਿੰਨਾ ਪਾਣੀ ਖੜਾ ਹੋ ਜਾਂਦਾ ਜੇ, ਬਾਅਦ ਦੇ ਵਿੱਚੋਂ ਪਾਣੀ ਕਿੰਨੇ ਕਿੰਨੇ ਦਿਨ ਸੁੱਕਦਾ ਨਹੀਂ ਆ। ਹੁਣ ਆਹ ਸੜਕ ਬਣਨੀ ਚਾਹੀਦੀ ਹੈ ਜੀ। ਤੁਹਾਨੂੰ ਪਤਾ ਆਉਣ ਵਾਲੀ ਇਲੈਕਸ਼ਨ ਹੈ, ਫਿਰ ਜਨਤਾ ਦੱਸ ਦੇਗੀ ਇਹਨਾਂ ਨੂੰ।
ਅਸੀਂ ਮੇਰਾ ਖਿਆਲ ਵੀ ਘੱਟੋ ਘੱਟ ਨਹੀਂ ਤੇ 15 ਵਾਰੀ ਸ਼ਾਸਨ ਪ੍ਰਸ਼ਾਸਨ ਨੂੰ ਇਹ ਅਪੀਲ ਕਰ ਚੁੱਕੇ ਹਾਂ ਕਿ ਟਪਈ ਫਾਟਕ ਤੋਂ ਲੈ ਕੇ ਤੇ ਬੋਹੜੀ ਸਾਹਿਬ ਤੱਕ ਸੜਕ ਜਿਹੜੀ ਆ, ਇਹਦੇ ਬਹੁਤ ਮੰਦੇ ਹਾਲ ਨੇ। ਮੇਰਾ ਖਿਆਲ ਹੈ ਵੀ 2-2 ਫੁੱਟ ਦੇ ਉੱਤੇ ਟੋਏ ਹੈਗੇ ਨੇ ਔਰ ਟੋਏ ਵੀ ਜਿਹੜੇ ਉਹ ਡੂੰਘੇ ਨੇ। ਇਸ ਕਰਕੇ ਇਹਨਾਂ ਦੇ ਸ਼ਾਸਨ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ। ਇਹਨਾਂ ਜਿਹੜੇ ਪਿੱਛੇ ਜੇ ਅਸੀਂ ਧਰਨਾ ਲਾਉਣ ਲੱਗੇ ਹਾਂ ਤਾਂ ਉਦੋਂ ਵੀ ਇਹਨਾਂ ਸਾਨੂੰ ਆਸ਼ਵਾਸਨ ਦਵਾਇਆ ਸੀ ਕਿ ਮਲੇ ਦਾ ਟੈਂਡਰ ਹੋ ਚੁੱਕਾ ਆ ਤੇ ਬਰਸਾਤਾਂ ਤੋਂ ਬਾਅਦ ਅਸੀਂ ਚਾਲੂ ਕਰ ਦਾਂਗੇ। ਹੁਣ ਫੇਰ ਮੇਰਾ ਖਿਆਲ ਆ ਵੀ ਆ ਮਹੀਨਾ ਤਕਰੀਬਨ ਹੋ ਹੀ ਗਿਆ ਆ ਕਿ ਬਰਸਾਤਾਂ ਵੀ ਬੰਦ ਹੋ ਗਈਆਂ, ਪਰ ਅਸੀਂ ਇਹ ਮੰਨਦੇ ਹਾਂ ਕਿ ਚਲੋ ਵੀ ਹੜ੍ਹ ਪੀੜਤਾਂ ਕਰਕੇ ਮਤਲਬ ਟਾਈਮ ਨਹੀਂ ਲੱਗਾ ਇਹਨਾਂ ਦਾ, ਪਰ ਹੁਣ ਸਾਡੀ ਫੇਰ ਇਹ ਅਪੀਲ ਹੈ ਇਹਨਾਂ ਨੂੰ ਕਿ ਇਹ ਜਲਦ ਤੋਂ ਜਲਦ ਇਹ ਸੜਕ ਦਾ ਜਿਹੜਾ ਮਸਲਾ ਹੱਲ ਕੀਤਾ ਜਾਵੇ, ਨਹੀਂ ਤੇ ਫਿਰ ਸਾਨੂੰ ਮਜਬੂਰ ਹੋ ਕੇ ਸ਼ਾਸਨ ਪ੍ਰਸ਼ਾਸਨ ਦੇ ਖਿਲਾਫ ਕੋਈ ਨਾ ਕੋਈ ਧਰਨਾ ਲਾਉਣਾ ਪਏਗਾ।
ਟਪਈ ਰੋਡ ਤੇ ਬੋਹੜੀ ਸਾਹਿਬ ਰੋਡ ਜਿਹੜਾ ਹੈ, ਉਸ ਰਸਤੇ ਤੇ ਮੌਜੂਦ ਹਾਂ। ਰਸਤੇ ਦੇ ਬਹੁਤ ਹੀ ਬੁਰੇ ਹਾਲਾਤ ਨੇ, ਸੜਕ ਪੂਰੀ ਤਰ੍ਹਾਂ ਟੁੱਟੀ ਹੋਈ ਹੈ। ਪਿਛਲੇ ਕਈ ਸਾਲਾਂ ਤੋਂ ਇਹ ਸਮੱਸਿਆ ਆ ਰਹੀ ਹੈ, ਪਰ ਨਗਰ ਨਿਗਮ ਦਾ ਇਸ ਵੱਲ ਕੋਈ ਧਿਆਨ ਨਹੀਂ। ਲੋਕ ਵਾਰ-ਵਾਰ ਪ੍ਰਸ਼ਾਸਨ ਨੂੰ ਮੰਗ ਕਰ ਰਹੇ ਨੇ ਕਿ ਇਸ ਸੜਕ ਦਾ ਨਿਰਮਾਣ ਕਰਵਾਇਆ ਜਾਵੇ, ਪਰ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਸਾਡੇ ਵੱਲੋਂ ਪਹਿਲਾਂ ਵੀ ਇਸ ਇਲਾਕੇ ਦੀਆਂ ਖਬਰਾਂ ਜਿਹੜੀਆਂ ਨੇ ਉਹ ਪ੍ਰਸਾਰਿਤ ਕੀਤੀਆਂ ਗਈਆਂ ਨੇ, ਪਰ ਨਗਰ ਨਿਗਮ ਨੂੰ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਸੋ ਇਲਾਕਾ ਵਾਸੀਆਂ ਨੇ ਫਿਰ ਇੱਕ ਵਾਰ ਮੰਗ ਕੀਤੀ ਹੈ ਕਿ ਇਸ ਇਲਾਕੇ ਦੀ ਸਾਰ ਲਈ ਜਾਵੇ ਤੇ ਜਿਹੜੀ ਸੜਕ ਹੈ ਉਸ ਨੂੰ ਦਰੁਸਤ ਕੀਤਾ ਜਾਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।